ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਅੰਗਦ ਦੇਵ ਜੀ ਦੂਸਰੇ ਪਾਤਸ਼ਾਹ ਖਡੂਰ ਦੇ ਵਿੱਚ ਬੈਠੇ ਨੇ। ਗੁਰੂ ਦੇ ਬਚਨਾਂ ਦੀ ਸਮਰੱਥਾ ਬਾਰੇ ਆਪ ਜੀ ਨਾਲ ਇੱਕ ਵਾਰਤਾ ਸਾਂਝੀ ਕਰਨੀ ਹੈ। ਇੱਕ ਮਾਣਾ ਨਾਮ ਦਾ ਬੰਦਾ ਖਡੂਰ ਸਾਹਿਬ ਵਿੱਚ ਸੰਗਤ ਵਿੱਚ ਰਹਿਣ ਲੱਗ ਪਿਆ। ਸਾਰਾ ਦਿਨ ਲੰਗਰ ਪਾਣੀ ਛਕਦਾ, ਖੀਰਾਂ ਦੇ ਗੱਫੇ ਛਕਦਾ, ਲੰਗਰ ਛਕ ਕੇ ਜਾਂ ਆਰਾਮ ਨਾਲ ਪਿਆ ਰਹਿੰਦਾ ਜਾਂ ਵਿਹਲਾ ਬੈਠਾ ਰਹਿੰਦਾ। ਕਦੇ ਵੀ ਗੁਰੂ ਘਰ ਵਿੱਚ ਹੱਥੀਂ ਕਾਰ ਨਾ ਕਰਦਾ। ਗੁਰੂ ਸੁਪਤਨੀ ਮਾਤਾ ਖੀਵੀ ਜੀ ਖੀਰ ਬਹੁਤ ਪਿਆਰ ਨਾਲ ਬਣਾਉਂਦੇ, ਦੇਸੀ ਘਿਓ ਪਾ ਕੇ ਬਣਾਉਂਦੇ, ਹੱਥੀਂ ਸੰਗਤ ਵਿੱਚ ਵਰਤਾਉਂਦੇ। ਮਾਣਾ ਖੀਰ ਨਾਲ ਰੱਜ ਕੇ ਸੌਂ ਜਾਇਆ ਕਰੇ ਜਾਂ ਫਿਰ ਵਿਹਲਾ ਕਿਸੇ ਬੰਨੇ ਤੁਰਿਆ ਫਿਰੇ, ਸਾਰਾ ਦਿਨ ਐਵੇਂ ਬਿਤਾ ਦੇਵੇ। ਕੋਈ ਕੰਮ ਨਹੀਂ ਸੀ ਕਰਦਾ, ਕੋਈ ਸੇਵਾ ਨਹੀਂ ਸੀ ਕਰਦਾ, ਨਾ ਬਾਣੀ ਪੜ੍ਹਦਾ ਸੀ ਤੇ ਨਾ ਹੀ ਸਮੇਂ ਸਿਰ ਦਰਬਾਰ ਵਿੱਚ ਜਾ ਕੇ ਸੁਣਦਾ ਸੀ। ਜਦੋਂ ਸੰਗਤ ਵਿੱਚੋਂ ਕੋਈ ਸਿੱਖ ਕੰਮ ਕਰੇ ਤਾਂ ਮਾਣਾ ਅੱਗੋਂ ਲੜਨ ਨੂੰ ਪੈਂਦਾ, ਅੱਗੋਂ ਮਾੜਾ ਬੋਲਦਾ। ਜੇ ਕੋਈ ਕਹੇ ਮਾਣਿਆ ਕੰਮ ਕਰ ਲੈ, ਤੇ ਕਹਿਣ ਲੱਗਾ, ਮੈਂ ਗੁਰੂ ਦਾ ਸਿੱਖ ਹਾਂ, ਮੈਂ ਤੁਹਾਡਾ ਨੌਕਰ ਨਹੀਂ, ਜੋ ਕੰਮ ਗੁਰੂ ਅੰਗਦ ਦੇਵ ਜੀ ਕਹਿਣਗੇ ਉਹੀ ਕਰਾਂਗਾ, ਹੋਰ ਕਿਸੇ ਦਾ ਹੁਕਮ ਨਹੀਂ ਮੰਨਾਂਗਾ। ਕੁਛ ਸਿੰਘਾਂ ਨੇ ਉਹਦੀਆਂ ਸ਼ਿਕਾਇਤਾਂ ਵੀ ਗੁਰੂ ਸਾਹਿਬ ਕੋਲ ਪਹੁੰਚਾਈਆਂ ਨੇ, ਮਹਾਰਾਜ ਅਣਸੁਣਿਆ ਕਰਦੇ ਰਹੇ, ਕੋਈ ਗੱਲ ਨਹੀਂ, ਆਪੇ ਸੁਧਰ ਜਾਏਗਾ। ਇੱਕ ਦਿਨ ਬਾਬਾ ਬੁੱਢਾ ਜੀ ਨੇ ਮਾਣੇ ਨੂੰ ਕਿਹਾ, ਭਾਈ ਸਿੱਖਾ, ਤੂੰ ਇੱਥੇ ਗੁਰੂ ਘਰ ਵਿੱਚ ਰਹਿ ਕੇ ਜੇ ਕੁਝ ਨਹੀਂ ਕਰਨਾ ਤੇ ਇੱਥੇ ਰਹਿਣ ਦਾ ਲਾਭ ਕੀ ਏ? ਨਾ ਤੂੰ ਹੱਥੀਂ ਸੇਵਾ ਕਰਦਾ, ਨਾ ਕੋਈ ਸਿਮਰਨ ਕਰਦਾ, ਨਾ ਤੂੰ ਲੰਗਰ 'ਚ ਸੇਵਾ ਕਰਦਾ, ਨਾ ਦਰਬਾਰ 'ਚ ਬੈਠ ਕੇ ਸਿਮਰਨ ਸੁਣਦਾ, ਨਾ ਤੂੰ ਕਥਾ ਵਿਚਾਰ ਸੁਣਦਾ ਹੈ। ਹਰ ਵੇਲੇ ਖੀਰਾਂ ਦੇ ਲੰਗਰ ਛਕ ਕੇ, ਪ੍ਰਸ਼ਾਦੇ ਛਕ ਕੇ ਸੁੱਤਾ ਰਹਿਣਾ ਹੈ। ਤੂੰ ਕੋਈ ਕੰਮ ਕਰਿਆ ਕਰ, ਕੋਈ ਸੇਵਾ ਕਰਿਆ ਕਰ, ਬਾਣੀ ਪੜ੍ਹਿਆ ਕਰ। ਪਰ ਅੱਗੋਂ ਮਾਣੇ ਨੇ, ਬਾਬਾ ਜੀ ਨੇ ਵੀ ਉਹੀ ਜਵਾਬ ਦਿੱਤਾ, ਘੜਿਆ ਘੜਾਇਆ ਜੋ ਸਾਰਿਆਂ ਨੂੰ ਜਵਾਬ ਦਿੰਦਾ ਸੀ। ਸੋ ਇਹ ਬੋਲ ਸੁਣ ਕੇ ਜਦੋਂ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਦੇ ਕੋਲ ਬੇਨਤੀ ਕੀਤੀ, ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਪਤਾ ਲੱਗਾ ਤਾਂ ਸਤਿਗੁਰਾਂ ਨੇ ਕਿਹਾ, ਮਾਣਿਆ, ਜੇ ਸਾਡਾ ਹੁਕਮ ਮੰਨਣਾ ਹੈ ਨਾ, ਚੱਲ ਸਿੱਖਾਂ ਦਾ ਹੁਕਮ ਤੂੰ ਨਹੀਂ ਮੰਨਦਾ, ਫਿਰ ਤੂੰ ਬਾਹਰ ਚਿਖਾ ਬਣਾ ਕੇ ਨਾ ਤੇ ਜਾ ਕੇ ਸੜ ਕੇ ਮਰ ਜਾ, ਇਹੀ ਸਾਡੀ ਸੇਵਾ ਹੈ। ਇਹ ਬੋਲ ਸੁਣ ਕੇ ਮਾਣਾ ਨਗਰ ਚੋਂ ਬਾਹਰ ਚਲੇ ਗਿਆ। ਜਾ ਕੇ ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਬਣਾ ਲਈ। ਪਰ ਜਦੋਂ ਚਿਖਾ ਬਲਦੀ ਵੇਖੀ ਤਾਂ ਸੜਨ ਨੂੰ ਜੀਅ ਨਾ ਕਰੇ, ਮਰਨ ਨੂੰ ਜੀਅ ਨਾ ਕਰੇ। ਕੋਲ ਖਲੋਤਾ ਨਿੰਮੋ ਝੋਣਾ ਬਲਦੀ ਅੱਗ ਨੂੰ ਦੇਖ ਰਿਹਾ ਹੈ, ਹੁਕਮ ਹੀ ਮਹਾਰਾਜ ਦਾ ਮੰਨਣਾ ਹੈ, ਕਿਵੇਂ ਮੰਨਿਆ ਜਾਵੇ? ਚਿਖਾ ਬਲਦੀ ਦੇਖ ਇੰਨੇ ਚਿਰ ਨੂੰ ਇੱਕ ਹਵਦਾ ਹੋਇਆ ਬੰਦਾ ਹੋਰ ਉੱਥੇ ਆਣ ਪਹੁੰਚਿਆ, ਜਿਸ ਦੇ ਮਗਰ ਪੁਲਿਸ ਲੱਗੀ ਸੀ, ਚੋਰੀ ਕਰਕੇ ਨਿਕਲਿਆ ਸੀ। ਉਹ ਕਹਿਣ ਲੱਗਾ ਕਿ ਭਾਈ, ਤੂੰ ਇਹ ਚਿਖਾ ਦੇ ਕੋਲ ਖੜ੍ਹ ਕੇ ਕੀ ਕਰਦਾ ਹੈ? ਅੱਗੋਂ ਮਾਣੇ ਨੇ ਸਾਰੀ ਵਾਰਤਾ ਦੱਸੀ। ਕਹਿਣ ਲੱਗਾ, ਮੈਂ ਗੁਰੂ ਦੇ ਲੰਗਰਾਂ ਵਿੱਚ ਸੇਵਾ ਨਹੀਂ ਕਰਦਾ, ਮੈਂ ਗੁਰੂ ਦੇ ਦਰ 'ਤੇ ਕੰਮ ਨਹੀਂ ਕਰਦਾ, ਲੰਗਰ ਪਾਣੀ ਛਕ ਕੇ ਸਾਰੀ ਦਿਹਾੜੀ ਸੌਂ ਕੇ ਲੰਘਾ ਲੈਂਦਾ ਹਾਂ। ਜੇ ਕੋਈ ਅੱਗੋਂ ਮੈਨੂੰ ਕਹਿੰਦਾ ਹੈ, ਮੈਂ ਮਾੜਾ ਬੋਲਦਾ ਹਾਂ, ਮੈਂ ਸਿਮਰਨ ਕਰਦਾ ਵੀ ਨਹੀਂ ਤੇ ਸੁਣਦਾ ਵੀ ਨਹੀਂ। ਇਸ ਕਰਕੇ ਗੁਰੂ ਸਾਹਿਬ ਦੇ ਕੋਲ ਮੇਰੀ ਸ਼ਿਕਾਇਤ ਪਹੁੰਚੀ ਤੇ ਗੁਰੂ ਸਾਹਿਬ ਨੇ ਕਹਿ ਤਾ, ਮਾਣਿਆ, ਜਾ ਸੜ ਕੇ ਮਰ ਜਾ। ਸੋ ਮੈਂ ਗੁਰੂ ਜੀ ਦਾ ਹੁਕਮ ਮੰਨ ਕੇ ਲੱਕੜਾਂ ਇਕੱਠੀਆਂ ਕੀਤੀਆਂ, ਲੱਕੜਾਂ ਦੀ ਅੱਗ ਤਾਂ ਬਾਲ ਲਈ, ਪਰ ਹੁਣ ਮੇਰਾ ਦਿਲ ਨਹੀਂ ਕਰਦਾ ਇਹਦੇ ਵਿੱਚ ਸੜ ਕੇ ਮਰਾਂ। ਉੱਧਰੋਂ ਉਹਦੇ ਮਗਰ ਪੁਲਿਸ ਲੱਗੀ ਹੋਈ ਹੈ ਚੋਰ ਦੇ। ਚੋਰ ਦੇ ਮਨ ਵਿੱਚ ਆਇਆ, ਕਿਉਂ ਨਾ ਮੈਂ ਗੁਰੂ ਦਾ ਬਚਨ ਮੁੱਲ ਲਵਾਂ। ਸਾਰੀ ਉਮਰ ਮੈਂ ਮਾੜੇ ਕਰਮ ਕੀਤੇ ਨੇ, ਸਾਰੀ ਉਮਰ ਗੁਨਾਹ ਕੀਤੇ ਨੇ, ਨਾ ਕੋਈ ਚੰਗਾ ਕੰਮ ਕੀਤਾ ਹੈ, ਤੇ ਜੇ ਹੁਣ ਵੀ ਫੜਿਆ ਗਿਆ ਤੇ ਰਾਜਾ ਘੱਟੋ ਘੱਟ ਮੌਤ ਦੀ ਸਜ਼ਾ ਦੇਵੇਗਾ, ਤੇ ਜੇ ਕੁੱਟ ਮਾਰ ਤਸੀਹੇ ਜਰ ਕੇ ਮਰਨਾ ਹੈ, ਕਿਉਂ ਨਾ ਇਹਦੇ ਕੋਲੋਂ ਮੈਂ ਗੁਰੂ ਬਚਨ ਲੈ ਲਵਾਂ, ਸ਼ਾਇਦ ਮੇਰਾ ਭਲਾ ਹੋ ਜੇ। ਇਹ ਸੋਚ ਕੇ ਚੋਰ ਨੇ ਕਿਹਾ ਕਿ ਤੂੰ ਗੁਰੂ ਬਚਨ ਮੈਨੂੰ ਦੇ ਦੇ, ਮੇਰੇ ਤੋਂ ਸਾਰਾ ਧਨ ਤੇ ਗਹਿਣੇ ਲੈ ਲੈ। ਮਾਣੇ ਦੇ ਅੰਦਰੋਂ ਲਾਲਚ ਨੇ ਉਛਾਲਾ ਮਾਰਿਆ ਹੈ। ਸੋਚਿਆ, ਇਹ ਗਹਿਣੇ ਵੀ ਮਿਲ ਰਹੇ ਆ, ਜਾਨ ਵੀ ਬਚਦੀ, ਹੋਰ ਕੀ ਚਾਹੀਦਾ? ਗੁਰੂ ਸਾਹਿਬ ਕਿਹੜਾ ਦੇਖਦੇ ਪਏ ਨੇ? ਇਹ ਸੋਚ ਕੇ ਉਸਨੇ ਕਿਹਾ, ਮੈਂ ਬਚਨ ਵੇਚਦਾ। ਮਾਣਾ ਗਹਿਣੇ ਲੈ ਕੇ ਘਰ ਨੂੰ ਚਲੇ ਗਿਆ। ਚੋਰ ਨੇ ਗੁਰੂ ਬਚਨ ਮੰਨ ਕੇ ਅੱਗ ਦੇ ਵਿੱਚ ਛਲਾਂਗ ਲਗਾ ਦਿੱਤੀ। ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤੱਤੀ ਵਾਓ। ਅੱਗ ਦੇ ਵਿੱਚ ਪਿਆਰਿਓ, ਗੁਰੂ ਦਾ ਹੁਕਮ ਮੰਨ ਕੇ ਬੈਠਾ ਸੀ, ਅੱਗ ਦਾ ਸੇਕ ਨਹੀਂ ਲੱਗਾ। ਇੰਨੇ ਚਿਰ ਨੂੰ ਸਿਪਾਹੀ ਆ ਗਏ, ਉਹਨਾਂ ਨੇ ਦੇਖ ਲਿਆ ਤੇ ਉਸ ਸ਼ਖਸ ਨੂੰ ਬਚਾ ਲਿਆ। ਰਾਜ ਦਰਬਾਰ ਵਿੱਚ ਲੈ ਗਏ, ਇਲਾਜ ਕਰਾਇਆ, ਉਹ ਚੋਰ ਬਚ ਗਿਆ। ਜਦੋਂ ਬਚ ਗਿਆ, ਉਹਨੂੰ ਦਰਬਾਰ-ਏ-ਖਾਸ ਪੇਸ਼ ਕੀਤਾ। ਰਾਜੇ ਦੇ ਸਾਹਮਣੇ ਜਦੋਂ ਪੇਸ਼ ਹੋਇਆ, ਰਾਜੇ ਨੇ ਸੜਨ ਦਾ ਕਾਰਨ ਪੁੱਛਿਆ ਕਿ ਤੂੰ ਅੱਗ ਦੇ ਵਿੱਚ ਕਿਉਂ ਸੜ ਕੇ ਮਰ ਰਿਹਾ ਸੀ? ਚੋਰ ਨੇ ਦੱਸਿਆ ਕਿ ਮਹਾਰਾਜ, ਅਸਲ ਵਿੱਚ ਮੈਂ ਚੋਰ ਹਾਂ, ਚੋਰੀ ਕਰਕੇ ਭੱਜਾ ਸੀ।
ਔਰ ਜਦੋਂ ਚੋਰੀ ਕਰਕੇ ਭੱਜਾ, ਅਖੀਰ ਮੈਂ ਵੇਖਿਆ ਕਿ ਮੈਨੂੰ ਹੁਣ ਤੁਹਾਡੇ ਸਿਪਾਹੀਆਂ ਨੇ ਪਕੜ ਲੈਣਾ ਹੈ, ਮੈਨੂੰ ਤਸੀਹੇ ਵੀ ਮਿਲਣੇ ਆ, ਮੈਨੂੰ ਸਜ਼ਾ ਵੀ ਮਿਲਣੀ ਆ, ਤੇ ਇਸ ਦੇ ਬਦਲੇ ਮੈਨੂੰ ਮੌਤ ਦੇ ਘਾਟ ਵੀ ਉਤਾਰਿਆ ਜਾਵੇਗਾ। ਤੇ ਜੇ ਤਸੀਹੇ ਜਰ ਕੇ ਮਰਨਾ ਹੈ, ਤੇ ਮੈਂ ਉਸ ਸਿੱਖ ਨੂੰ ਪੁੱਛਿਆ ਕਿ ਭਲਿਆ, ਤੂੰ ਕੀ ਕਰਦਾ ਹੈ? ਕਹਿਣ ਲੱਗਾ, ਮੈਂ ਗੁਰੂ ਜੀ ਦਾ ਹੁਕਮ ਮੰਨ ਕੇ ਚਿਖਾ ਬਣਾ ਕੇ ਸੜਨਾ ਚਾਹੁੰਦਾ ਹਾਂ। ਮੇਰੇ ਮਨ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਮੈਂ ਸੌਦਾ ਕਰ ਲਵਾਂ ਇਹਦੇ ਨਾਲ। ਮੈਂ ਉਸ ਦੇ ਨਾਲ ਸੌਦਾ ਕੀਤਾ, ਤੂੰ ਗੁਰਬਚਨ ਮੈਨੂੰ ਦੇ ਦੇ ਔਰ ਮੇਰੇ ਕੋਲੋਂ ਗਹਿਣੇ ਅਤੇ ਧਨ ਲੈ ਲੈ, ਕਿਉਂਕਿ ਮਗਰੋਂ ਫਾਹੇ ਲੱਗ ਕੇ ਵੀ ਮਰਨਾ ਹੈ, ਤਸੀਹੇ ਜਰ ਕੇ ਮਰਨਾ ਹੈ। ਸੋ ਉਹ ਲਾਲਚ ਵਿੱਚ ਆ ਕੇ ਮੰਨ ਗਿਆ। ਉਸਨੇ ਮੈਨੂੰ ਗੁਰੂ ਬਚਨ ਦੇ ਦਿੱਤਾ ਤੇ ਮੈਂ ਉਸ ਨੂੰ ਗਹਿਣੇ ਅਤੇ ਧਨ ਪਕੜਾ ਦਿੱਤਾ ਤੇ ਮੈਂ ਆਪ ਇਸ ਕਰਕੇ ਛਾਲ ਮਾਰ ਦਿੱਤੀ। ਸਤਿਗੁਰੂ ਦੀ ਕਿਰਪਾ ਹੋਈ, ਮੈਨੂੰ ਲੱਕੜਾਂ ਦੀ ਬਲਦੀ ਅੱਗ ਦੇ ਵਿੱਚ ਵੀ ਸੇਕ ਨਹੀਂ ਲੱਗਾ। ਇੰਨੇ ਨੂੰ ਫਿਰ ਆਪਦੇ ਸਿਪਾਹੀ ਆਏ, ਪਕੜ ਕੇ ਮੈਨੂੰ ਲੈ ਆਏ। ਸੱਚੋ ਸੱਚੀ ਸਾਰੀ ਗੱਲ ਉਹਨੇ ਰਾਜ ਦਰਬਾਰ ਦੇ ਵਿੱਚ ਦੱਸ ਦਿੱਤੀ। ਖਡੂਰ ਸਾਹਿਬ ਆ ਕੇ ਚੋਰ ਤੇ ਰਾਜੇ ਦੋਵਾਂ ਨੇ ਗੁਰੂ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਰਾਜਾ ਬੜਾ ਖੁਸ਼ ਹੋਇਆ। ਰਾਜੇ ਨੇ ਸਿੱਖੀ ਧਾਰਨ ਕੀਤੀ, ਗੁਰੂ ਦਰਸ਼ਨ ਕੀਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ, ਔਰ ਉਸ ਤੋਂ ਬਾਅਦ ਲੰਗਰ ਛਕਿਆ ਮਾਤਾ ਖੀਵੀ ਦੇ ਹੱਥਾਂ ਦੀ ਬਣੀ। ਜਦੋਂ ਖੀਰ ਛਕੀ ਤੇ ਪਿਆਰਿਓ, ਸਾਰੇ ਉਹਦੇ ਅਗਲੇ ਪਿਛਲੇ ਪਾਪ ਧੁਲ ਗਏ। ਔਰ ਉਸ ਨੇ ਉਧਰ ਜਿਹੜਾ ਮਾਣਾ ਗਹਿਣੇ ਵੇਚਣ ਗਿਆ ਤੇ ਫੜਿਆ ਗਿਆ, ਗਹਿਣੇ ਵੀ ਜਾਂਦੇ ਰਹੇ। ਚੋਰੀ ਦੇ ਗਹਿਣੇ ਵੇਚਣ ਤੇ ਉਸ ਨੂੰ ਮੌਤ ਦੀ ਸਜ਼ਾ ਮਿਲੀ। ਉਹ ਹੰਕਾਰੀ ਚੰਚਲ ਸੁਭਾਅ ਵਾਲੇ ਮਨਮੁਖ ਮਾਣੇ ਨੇ ਲੋਕ ਅਤੇ ਪਰਲੋਕ ਦੋਵੇਂ ਗਵਾ ਲਏ। ਉਧਰੋਂ ਚੋਰ ਨੇ ਪਲਾਂ ਦੇ ਵਿੱਚ ਆਪਣੀ ਸਾਰੀ ਮਹਾਰਾਜ ਦੀ ਬਰਕਤ ਜਿਹੜੀ ਸੀ ਪ੍ਰਾਪਤ ਕਰ ਲਈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਿਆ ਕਰੋ। ਪਤਾ ਨਹੀਂ ਕਿਹੜਾ ਵੇਲਾ, ਕਿਹੜੀ ਘੜੀ ਜੋ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੋ ਜਾਵੇ ਤੇ ਸਾਡਾ ਜੰਮਣ ਮਰਨ ਦਾ ਗੇੜ ਕੱਟਿਆ ਜਾਵੇ। ਇਹ ਸੀ ਮਾਣੇ ਦੀ ਵਾਰਤਾ ਗੁਰੂ ਅੰਗਦ ਸਾਹਿਬ ਦੇ ਦਰਬਾਰ ਦੇ ਵਿੱਚ ਜੋ ਆਪ ਜੀ ਨਾਲ ਸੁਣਾਈ ਹੈ, ਕਿਸ ਤਰ੍ਹਾਂ ਗੁਰੂ ਦਰ ਤੇ ਗੁਰੂ ਦਾ ਹੁਕਮ ਨਾ ਮੰਨ ਕੇ ਬੰਦਾ ਦੁੱਖਾਂ ਵਿੱਚ ਪੈਂਦਾ ਹੈ। ਇਹ ਆਪ ਜੀ ਨਾਲ ਵਾਰਤਾ ਸਾਂਝੀ ਕੀਤੀ। ਆਸ ਹੈ ਆਪ ਜੀ ਪਿਆਰ ਸਤਿਕਾਰ ਬਖਸ਼ਿਸ਼ ਕਰੋਗੇ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ। ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਵਾਰਤਾਵਾਂ ਸਾਂਝੀਆਂ ਕਰਦੇ ਰਹੀਏ, ਆਪ ਜੀ ਨਾਲ ਇਤਿਹਾਸ ਭੇਟ ਸਾਂਝ ਪਾਉਂਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।